ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਜੀ ਪਨੀਰੀ ਦੀ ਬਿਜਾਈ ਸਮੇਂ ਜਿਹੜੀ ਆਪਣੇ ਇੱਕ ਮਰਲੇ ਦੇ ਵਿੱਚ ਬੀਜ ਦੀ ਮਾਤਰਾ ਆਪਾਂ ਨੂੰ ਕਿੰਨੀ ਪਾਉਣੀ ਚਾਹੀਦੀ ਹੈ, ਕਿਉਂਕਿ ਜਿਵੇਂ ਆਪਣੇ ਬਾਸਮਤੀਆਂ ਨੇ ਜਾਂ ਪੀਆਰ ਕਿਸਮਾਂ ਨੇ, ਪੀਆਰ ਕਿਸਮਾਂ ਦੇ ਵਿੱਚੋਂ ਵੀ ਕਈ ਅਜਿਹੀਆਂ ਵੈਰਾਈਟੀਆਂ ਜਿਨ੍ਹਾਂ ਦਾ ਬੀਜ ਆਪਾਂ ਨੂੰ ਵਧਾ ਘਟਾ ਕੇ ਪਾਉਣਾ ਪੈਂਦਾ। ਤੇ ਜੇਕਰ ਆਪਾਂ ਸਹੀ ਬੀਜ ਇੱਕ ਮਰਲੇ ਦੇ ਵਿੱਚ ਬਾਸਮਤੀ ਚਾਹੇ ਜਾਂ ਚਾਹੇ ਪੀਆਰ ਹੋਵੇ, ਜੇਕਰ ਆਪਾਂ ਸਹੀ ਬੀਜ ਆਪਾਂ ਇੱਕ ਮਰਲੇ ਦੇ ਵਿੱਚ ਪਾਉਣੇ ਆ ਤਾਂ ਆਪਣੀ ਜਿਹੜੀ ਪਨੀਰੀ ਬਹੁਤ ਵਧੀਆ ਤਿਆਰ ਹੁੰਦੀ ਹੈ। ਕਿਉਂਕਿ ਜਿਵੇਂ ਆਪਣੀ ਬਾਸਮਤੀ, ਜੇਕਰ ਆਪਾਂ ਜ਼ਿਆਦਾ ਆਪਾਂ ਬੀਜ ਪਾਉਣੇ ਆ ਬਾਸਮਤੀਆਂ ਦਾ ਬਿਜਾਈ ਸਮੇਂ, ਪਨੀਰੀ ਬੀਜਣ ਸਮੇਂ, ਤਾਂ ਜਿਹੜੀ ਆਪਣੀ ਬਾਸਮਤੀ ਹੈ ਇੱਕ ਬੜੀ ਕੋਮਲ ਜਿਹੀ ਆਪਣੀ ਹੁੰਦੀ ਹੈ ਪਨੀਰੀ ਇਸ ਦੀ। ਜੇਕਰ ਆਪਾਂ ਇਹਦੀ ਜੇ ਜ਼ਿਆਦਾ ਬੀਜ ਪਾ ਦਿੰਦੇ ਹਾਂ ਤਾਂ ਜਿਹੜੀ ਇਹਦੀ ਪਨੀਰੀ ਜ਼ਿਆਦਾ ਸੰਘਣੀ ਹੋਣ ਦੇ ਕਾਰਨ ਜ਼ਿਆਦਾ ਪਤਲੀ ਰਹਿ ਜਾਂਦੀ ਹੈ ਤੇ ਇਹ ਜਿਹੜੀ ਆਪਣੇ ਇੱਕ ਕੋਮਲ ਜਾਂ ਸੈਂਸਿਟਿਵ ਚੀਜ਼ ਵੀ ਇਹ ਜਲਦੀ ਆ ਫਿਰ ਖਰਾਬ ਹੋਣ ਲੱਗ ਪੈਂਦੀ। ਜੇਕਰ ਆਪਣਾ ਜ਼ਿਆਦਾ ਪਤਲੀ ਪਨੀਰੀ ਹੋਵੇਗੀ ਬਾਸਮਤੀ ਦੀ, ਜਿਹੜਾ ਆਪਾਂ ਕੱਦੂ ਕਰਕੇ ਝੋਨੇ ਵਿੱਚ ਲਗਾਵਾਂਗੇ ਤਾਂ ਇਹ ਜਿਹੜੀ ਪਨੀਰੀ ਜ਼ਿਆਦਾ ਮਰਨ ਦੇ ਚਾਂਸ ਹੁੰਦੇ ਨੇ, ਕਿਉਂਕਿ ਪਤਲੀ ਪਨੀਰੀ ਹੋਣ ਦੇ ਕਾਰਨ। ਤੇ ਇਹਨਾਂ ਦੀ ਸਹੀ ਮਾਤਰਾ ਕਿੰਨੀ ਆਪਾਂ ਨੂੰ ਇੱਕ ਮਰਲੇ ਦੇ ਵਿੱਚ ਬੀਜ ਪਾਉਣਾ ਚਾਹੀਦਾ ਹੈ। ਤੇ ਜਿਹੜੇ ਇੱਕ ਆਪਣੇ ਕੁਝ ਕਿਸਾਨ ਵੀਰ ਗਲਤੀਆਂ ਕਰਦੇ ਜਦੋਂ ਆਪਾਂ ਪਨੀਰੀ ਬੀਜਦੇ ਹਾਂ, ਉਹ ਗਲਤੀਆਂ ਕਰਦੇ ਹਾਂ ਤੇ ਉਹਦੇ ਕਾਰਨ, ਗਲਤੀ ਕਰਨ ਦੇ ਕਾਰਨ ਜਿਹੜੀ ਆਪਣੀ ਪਨੀਰੀ ਦਾ ਜਰਮੀਨੇਸ਼ਨ ਬੀਜ ਦਾ ਬਹੁਤ ਘੱਟ ਹੁੰਦਾ ਤੇ ਜਿਸ ਨਾਲ ਆਪਣੀ ਪਨੀਰੀ ਕਈ ਵਾਰ ਬਹੁਤ ਵਿਰਲੀ ਜਾਂ ਬਹੁਤ ਘੱਟ ਉੱਗਦੀ ਹੈ। ਇਹਦਾ ਵੀ ਇੱਕ ਕਾਰਨ ਹੁੰਦਾ। ਤੇ ਸਭ ਤੋਂ ਪਹਿਲਾਂ ਜੀ ਜਿਹੜੇ ਆਪਣੇ ਇੱਕ ਮਰਲੇ ਦੇ ਵਿੱਚ ਆਪਾਂ ਨੂੰ ਵੱਖ-ਵੱਖ ਵੈਰਾਈਟੀਆਂ ਦਾ ਕਿੰਨਾ ਬੀਜ ਪਾਉਣਾ ਚਾਹੀਦਾ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਪੀਆਰ ਵੈਰਾਈਟੀਆਂ ਦਾ। ਪੀਆਰ ਵੈਰਾਈਟੀਆਂ ਦੇ ਵਿੱਚੋਂ PR 121 ਨੂੰ ਛੱਡ ਕੇ ਜਿੰਨੀਆਂ ਵੀ ਬਾਕੀ ਵੈਰਾਈਟੀਆਂ ਨੇ, PR 131 ਹੈ, ਚਾਹੇ 100 ਆਪਣਾ 14 ਹੈ, ਚਾਹੇ 126 ਹੈ, ਚਾਹੇ ਆਪਣੀ supreme 110 ਵੈਰਾਈਟੀ, ਜਿਹੜੀ ਕਿ ਇੱਕ ਆਪਣੀ ਪ੍ਰਾਈਵੇਟ ਕਿਸਮ ਹੈ, ਜਿਹੜੀ ਕਿ ਆਪਣੇ ਇਸ ਸਾਲ ਬਹੁਤ ਆਪਣੇ ਪੰਜਾਬ ਵਿੱਚ ਲੱਗਣ ਜਾ ਰਹੀ ਹੈ। ਤੇ ਇਹਨਾਂ ਸਾਰੀਆਂ ਵੈਰਾਈਟੀਆਂ ਦਾ ਬੀਜ ਆਪਾਂ ਇੱਕ ਮਰਲੇ ਦੇ ਵਿੱਚ, 3 ਬਾਏ 3 ਦਾ ਮਰਲਾ ਹੁੰਦਾ, ਇਹਨਾਂ ਦੇ ਵਿੱਚ ਆਪਾਂ ਬੀਜ 2 ਕਿਲੋ ਤੋਂ ਲੈ ਕੇ 2.5 ਕਿਲੋ ਇੱਕ ਮਰਲੇ ਦੇ ਵਿੱਚ ਆਪਾਂ ਬੀਜ ਪਾਉਣਾ। ਇਹਦੇ ਨਾਲ ਆਪਣੀ ਜਿਹੜੀ ਪਨੀਰੀ ਬਹੁਤ ਵਧੀਆ ਹੁੰਦੀ ਹੈ, ਕਿਉਂਕਿ ਜੇਕਰ ਆਪਾਂ ਜ਼ਿਆਦਾ ਬੀਜ ਪਾਉਣੇ, ਆਪਣਾ ਪਨੀਰੀ ਜ਼ਿਆਦਾ ਪਤਲੀ ਹੋਣ ਦੇ ਕਾਰਨ ਜਿਹੜੇ ਆਪਣੇ ਫਿਰ ਜਦੋਂ ਆਪਾਂ ਝੋਨਾ ਲਗਾਉਣੇ ਆ ਉਹਦੇ ਵਿੱਚ ਜ਼ਿਆਦਾ ਡੱਕੇ ਮਰਦੇ ਨੇ ਤੇ ਜਿਹੜੇ ਆਪਣੇ ਵਿੱਚੋਂ ਥਾਂ ਖਾਲੀ ਰਹਿ ਜਾਂਦਾ, ਕਿਉਂਕਿ ਜਿਹੜਾ ਆਪਾਂ ਇੱਕ ਪਨੀਰੀ ਦਾ ਤੀਲਾ ਲਾਉਣੇ ਆ ਤਾਂ ਉਹਦੇ ਵਿੱਚ ਤਕਰੀਬਨ ਹੀ ਫਿਰ 5 ਤੋਂ 8 ਸ਼ਾਕਾਂ ਨਿਕਲਦੀਆਂ ਨੇ, ਜਿਨ੍ਹਾਂ ਵਿੱਚ ਬੱਲੀਆਂ ਲੱਗਣੀਆਂ ਹੁੰਦੀਆਂ ਹਨ। ਤੇ ਇਹ ਵੀ ਆਪਣੇ ਝਾੜ ਦਾ ਘਟਣ ਦਾ ਬਹੁਤ ਮੁੱਖ ਕਾਰਨ ਹੁੰਦਾ, ਜਦੋਂ ਆਪਣੇ ਪਨੀਰੀ ਆਪਣੇ ਝੋਨਿਆਂ ਦੇ ਵਿੱਚ ਜ਼ਿਆਦਾ ਖੱਲੇ ਰਹਿਣ ਦੇ ਕਾਰਨ। ਤੇ ਇਹ ਆਪਣਾ ਪਨੀਰੀ ਆਪਾਂ ਇੱਕ ਮਰਲੇ ਦੇ ਵਿੱਚ ਪੀਆਰ ਕੇ ਵੈਰਾਈਟੀਆਂ ਦੇ ਵਿੱਚੋਂ PR 121 ਨੂੰ ਛੱਡ ਕੇ 2 ਕਿਲੋ ਤੋਂ ਲੈ ਕੇ 2.5 ਕਿਲੋ ਆਪਾਂ ਬੀਜ ਪਾਉਣਾ। ਤੇ ਜਿਹੜਾ ਆਪਣੀ PR 121 variety ਹੈ, ਇਹਦਾ ਬੀਜ ਆਪਾਂ ਤਕਰੀਬਨ 3 ਕਿਲੋ ਤੋਂ ਲੈ ਕੇ 3.5 ਕਿਲੋ ਤੱਕ ਆਪਾਂ ਬੀਜ ਪਾਉਣਾ, ਕਿਉਂਕਿ ਜਿਹੜੀ ਇਹ ਵੈਰਾਈਟੀ ਹੈ ਜਿਹੜੀ ਜੇਕਰ ਆਪਾਂ ਇਸ ਦਾ ਬੀਜ ਘੱਟ ਪਾਉਣੇ ਆ, 2 ਕਿਲੋ ਪਾਉਣੇ ਆ, 2.5 ਕਿਲੋ ਪਾਉਣੇ ਆ, ਤੇ ਇਹ ਬੀਜ ਜਦੋਂ 20-22 ਦਿਨਾਂ ਤੋਂ ਬਾਅਦ ਇਹ ਪਾਸੇ ਖਿਲਰਨ ਲੱਗ ਪੈਂਦੀ, ਉੱਪਰ ਹਾਈਟ ਘੱਟ ਕਰਦੀ ਹੈ। ਭਾਵੇਂ ਚਾਹੇ ਜਿੰਨੀਆਂ ਮਰਜ਼ੀ ਸਪਰੇਹਾਂ ਕਰ ਲਓ ਕੱਦ ਵਧਾਉਣ ਵਾਸਤੇ, ਇਹ ਘਾਹ ਉੱਪਰ ਹਾਈਟ ਨਹੀਂ ਕਰਦੀ।
ਤੇ ਆਪਣੀ ਚੌੜੀ ਹੋਣ ਲੱਗ ਪੈਂਦੀ ਵੈਰਾਈਟੀ। ਇਸ ਕਰਕੇ ਇਹਦਾ ਬੀਜ ਆਪਾਂ 3 ਕਿਲੋ ਤੋਂ ਲੈ ਕੇ 3.5 ਕਿਲੋ ਬੀਜ ਪਾਉਣਾ PR 121 ਦਾ। ਤੇ ਜਿੰਨੀਆਂ ਹੋਰ ਵੈਰਾਈਟੀਆਂ ਨੇ, PR 131 ਹੈ, 14 ਹੈ, ਇਹਨਾਂ ਦਾ ਬੀਜ ਆਪਾਂ 2 ਕਿਲੋ ਤੋਂ ਲੈ ਕੇ 2.5 ਕਿਲੋ ਪ੍ਰਤੀ ਮਰਲੇ ਦੇ ਹਿਸਾਬ ਨਾਲ ਆਪਾਂ ਬੀਜ ਪਾਉਣਾ। ਤੇ ਕਿਉਂਕਿ 2 ਕਿਲੋ ਤੋਂ, ਜੇਕਰ ਆਪਾਂ 2 ਕਿਲੋ ਤੋਂ ਘੱਟ ਪਾਉਣੇ ਆ, ਜ਼ਿਆਦਾ ਆਪਣੀ ਪਨੀਰੀ ਮੋਟੀ ਹੋਵੇਗੀ, ਜਿਹਦੇ ਨਾਲ ਫਿਰ ਆਪਣੇ ਪਨੀਰੀ ਦੀ ਘਾਟ ਆਪਾਂ ਨੂੰ ਆ ਸਕਦੀ ਹੈ। ਤੇ ਜੇਕਰ ਆਪਾਂ 2.5 ਕਿਲੋ ਤੋਂ ਵੱਧ ਪਾਉਣੇ ਆ ਤੇ ਜ਼ਿਆਦਾ ਆਪਣੀ ਪਨੀਰੀ ਪਤਲੀ ਹੋਣ ਦੇ ਕਾਰਨ ਆਪਣੇ ਜ਼ਿਆਦਾ ਡੱਕੇ ਮਾਰਦੇ ਨੇ ਝੋਨੇ ਲਗਾਉਣ ਸਮੇਂ, ਜਾਂ ਪਾਣੀ ਵੱਧ ਲੱਗਣ ਕਾਰਨ, ਜਾਂ ਆਪਾਂ ਕਈ ਵਾਰ ਥੋੜ੍ਹਾ ਬਹੁਤਾ ਹਨੇਰ ਚੱਲ ਪੈਂਦਾ, ਉਹਦੇ ਨਾਲ ਡੱਕੇ ਮਾਰਨ ਦੀ ਜ਼ਿਆਦਾ ਸਮੱਸਿਆ ਆਉਂਦੀ ਹੈ। ਤੇ ਕਿਉਂਕਿ ਜੇਕਰ ਆਪਾਂ ਸਹੀ ਬੀਜ ਪਾਵਾਂਗੇ ਪਨੀਰੀ ਦਾ ਤਾਂ ਆਪਣੀ ਪਨੀਰੀ ਬਹੁਤ ਵਧੀਆ ਤਿਆਰ ਹੋਵੇਗੀ। ਜੇਕਰ ਆਪਾਂ ਬੀਜ ਵੱਧ ਘੱਟ ਪਾਉਣੇ ਆ ਤਾਂ ਆਪਣੀ ਪਨੀਰੀ ਕਦੇ ਵੀ ਆਪਣੀ ਵਧੀਆ ਤਿਆਰ ਨਹੀਂ ਹੋਵੇਗੀ। ਤੇ ਇਸ ਤੋਂ ਬਾਅਦ ਆਉਂਦੀ ਜੀ ਬਾਸਮਤੀਆਂ ਦੀ ਗੱਲ, ਚਾਹੇ ਆਪਣੀ 1509 ਹੈ, ਚਾਹੇ 1718 ਹੈ, 1121 ਹੈ, ਚਾਹੇ 1692 ਹੈ, ਜਿੰਨੀਆਂ ਵੀ ਵੈਰਾਈਟੀਆਂ ਬਾਸਮਤੀਆਂ ਦੀਆਂ ਨੇ, ਇਹਨਾਂ ਦੀ ਬਿਜਾਈ ਸਮੇਂ ਜਦੋਂ ਆਪਾਂ ਪਨੀਰੀ ਦੀ ਬਿਜਾਈ ਕਰਦੇ ਹਾਂ ਤਾਂ ਇਹਨਾਂ ਦੀ ਜਿਹੜੀ ਆਪਣਾ 1.5 ਕਿਲੋ ਤੋਂ ਲੈ ਕੇ ਆਪਾਂ 2 ਕਿਲੋ, ਅੱਵਲ 1.5 ਕਿਲੋ ਰੱਖੋ ਤੁਸੀਂ, ਤਾਂ ਆਪਾਂ 1.5 ਕਿਲੋ ਬੀਜ ਪਾਵਾਂਗੇ ਤਾਂ ਬਹੁਤ ਵਧੀਆ ਆਪਣੀ ਪਨੀਰੀ ਤਿਆਰ ਹੋਵੇਗੀ। ਵੱਧ ਤੋਂ ਵੱਧ ਆਪਾਂ 2 ਕਿਲੋ ਇੱਕ ਮਰਲੇ ਦੇ ਵਿੱਚ ਬੀਜ ਪਾਉਣਾ, 3 ਬਾਏ 3 ਦਾ ਮਰਲਾ, ਤੇ ਇਹਦੇ ਵਿੱਚ ਆਪਾਂ 1.5 ਕਿਲੋ ਤੋਂ ਲੈ ਕੇ 2 ਕਿਲੋ ਪ੍ਰਤੀ ਮਰਲੇ ਦੇ ਹਿਸਾਬ ਨਾਲ ਆਪਾਂ ਬੀਜ ਪਾਉਣਾ ਤੇ ਆਪਣੀ ਜਿਹੜੀ ਪਨੀਰੀ ਬਹੁਤ ਵਧੀਆ ਤਿਆਰ ਹੋਵੇਗੀ। ਕਿਉਂਕਿ ਜੇਕਰ ਆਪਾਂ ਇਹਦਾ ਜ਼ਿਆਦਾ ਬੀਜ ਪਾਵਾਂਗੇ, ਝੋਨੇ ਵਾਂਗ ਪਾਵਾਂਗੇ, PR ਕਿਸਮਾਂ ਵਾਂਗ ਪਾਵਾਂਗੇ, ਤਾਂ ਇਹ ਜਿਹੜੀ ਵੀ ਆਪਣੀ ਪਨੀਰੀ ਬੜੀ ਪਤਲੀ ਤਿਆਰ ਹੋਵੇਗੀ, ਜਿਹਦੇ ਨਾਲ ਫਿਰ ਆਪਣੇ ਜਿਹੜੇ ਝੋਨੇ ਦੇ ਵਿੱਚ ਜ਼ਿਆਦਾ ਡੱਕੇ ਮਰਦੇ ਨੇ, ਕਿਉਂਕਿ ਫਿਰ ਇਹ ਕੋਮਲ ਜਿਹੀ ਇੱਕ ਇਹ ਪਨੀਰੀ ਆਪਣੇ ਝੋਨੇ ਦੇ ਨਾਲੋਂ ਜ਼ਿਆਦਾ ਕੋਮਲ ਹੁੰਦੀ ਹੈ, ਇਹ ਆਪਣੇ ਜ਼ਿਆਦਾ ਡੱਕੇ ਮਾਰਦੇ ਨੇ। ਜੇਕਰ ਆਪਾਂ ਜ਼ਿਆਦਾ ਬੀਜ ਇਸ ਦਾ ਪਾਉਣੇ ਆ, 1.5 ਕਿਲੋ ਤੋਂ ਲੈ ਕੇ ਆਪਾਂ 2 ਕਿਲੋ ਬਾਸਮਤੀਆਂ ਦਾ, 1509, 1718, 1121, 1692, ਇਹਨਾਂ ਦਾ ਆਪਾਂ ਬੀਜ 1.5 ਕਿਲੋ ਤੋਂ ਲੈ ਕੇ ਆਪਾਂ 2 ਕਿਲੋ ਪ੍ਰਤੀ ਮਰਲੇ ਦੇ ਹਿਸਾਬ ਨਾਲ ਆਪਾਂ ਬੀਜ ਪਾਉਣਾ। ਤੇ ਇਸ ਤੋਂ ਬਾਅਦ ਜਿਹੜੇ ਆਪਣੇ ਕਈ ਕਿਸਾਨ ਵੀਰ ਗਲਤੀ ਕਰਦੇ ਨੇ ਪਨੀਰੀ ਬੀਜਣ ਸਮੇਂ, ਉਹ ਗਲਤੀ ਜਦੋਂ ਆਪਾਂ ਕਰਦੇ ਹਾਂ ਤਾਂ ਆਪਣੀ ਪਨੀਰੀ ਬਹੁਤ ਘੱਟ ਵਿਰਲੀ, ਬਹੁਤ ਘੱਟ ਉੱਗਦੀ ਜਾਂ ਬਹੁਤ ਵਿਰਲੀ ਪਨੀਰੀ ਉੱਗਦੀ ਹੈ। ਕੁਝ ਕਿਸਾਨ ਵੀਰ ਆਪਣੇ ਸਵੇਰ ਤੋਂ ਲੱਗਦੇ ਨੇ ਖੇਤ ਤਿਆਰ ਕਰਨ ਵਾਸਤੇ, ਖੇਤ ਤਿਆਰ ਕਰਦੇ ਕਰਦੇ ਜਦੋਂ ਦੁਪਹਿਰ ਹੋ ਜਾਂਦੀ, ਉਦੋਂ ਆਪਾਂ ਪਨੀਰੀ ਬੀਜਣ ਲੱਗ ਪੈਂਦੇ ਹਾਂ। ਉਦੋਂ ਕੀ ਹੁੰਦਾ ਕਿ ਜਦੋਂ ਆਪਾਂ ਦੁਪਹਿਰ ਵੇਲੇ ਪੂਰਾ, ਕਿਉਂਕਿ ਹੁਣ ਜਿਹੜਾ ਆਪਣਾ ਤਾਪਮਾਨ ਬਹੁਤ ਉੱਚਾ ਹੁੰਦਾ ਜਾ ਰਿਹਾ ਦਿਨੋਂ ਦਿਨ, ਤੇ ਜਦੋਂ ਆਪਾਂ ਦੁਪਹਿਰ ਵੇਲੇ ਆਪਾਂ ਬੀਜ ਬੀਜਦੇ ਹਾਂ, ਜਦੋਂ ਆਪਾਂ ਬੀਜ ਖਿਲਾਰਦੇ ਹਾਂ, ਤਾਂ ਉਦੋਂ ਜਿਹੜੀ ਆਪਣੀ ਧਰਤੀ ਜਮਾਂ ਤਪੀ ਹੁੰਦੀ ਹੈ, ਬਹੁਤ ਗਰਮੀ ਹੋਣ ਦੇ ਕਾਰਨ ਜਿਹੜਾ ਆਪਣਾ ਜਦੋਂ ਬੀਜ ਖਿਲਾਰਨੇ, ਜਿਹੜਾ ਤਾਂ ਆਪਾਂ ਬੀਜ ਭਿਉਂ ਕੇ, ਜਿਵੇਂ ਆਪਾਂ ਦਵਾਈਆਂ ਲਗਾ ਕੇ, ਜਿਹਨੂੰ ਆਪਾਂ 10-12 ਘੰਟੇ ਭਿਉਂ ਕੇ ਆਪਾਂ ਜਦੋਂ ਬੀਜ ਖਿਲਾਰਦੇ ਹਾਂ, ਉਸ ਦਾ ਜ਼ਿਆਦਾ ਨੁਕਸਾਨ ਹੁੰਦਾ, ਕਿਉਂਕਿ ਉਹ ਜਦੋਂ ਆਪਣਾ ਬੀਜ ਸੇਕਾ ਮਾਰ ਜਾਂਦਾ, ਜੋ ਧਰਤੀ ਆਪਣੀ ਪੂਰੀ ਗਰਮ ਹੁੰਦੀ ਹੈ। ਤੇ ਜਿਹੜਾ ਆਪਾਂ ਇਹ ਜ਼ਿਆਦਾ ਆਪਣਾ ਨੁਕਸਾਨ ਹੁੰਦਾ, ਜ਼ਿਆਦਾ ਵੀ ਆਪਣੀ ਪਨੀਰੀ ਬਹੁਤ ਘੱਟ ਉੱਗਦੀ ਹੈ। ਤੇ ਜਿਹੜੀ ਆਪਾਂ ਪਨੀਰੀ ਜਾਂ ਸੁੱਕਾ ਬੀਜ ਖਿਲਾਰਦੇ ਹਾਂ, ਉਹਦਾ ਥੋੜ੍ਹਾ ਬਹੁਤ ਘੱਟ ਨੁਕਸਾਨ ਹੁੰਦਾ, ਨੁਕਸਾਨ ਜ਼ਰੂਰ ਹੁੰਦਾ। ਬਾਕੀ ਕੋਸ਼ਿਸ਼ ਕਰੋ ਕਿ ਜੇ ਆਪਾਂ ਪਨੀਰੀ ਬੀਜਣੀ ਹੈ, ਦੁਪਹਿਰ ਵੇਲੇ ਨਾ ਬੀਜੋ, ਜਾਂ ਤਾਂ ਸ਼ਾਮ ਦੇ 5 ਵਜੇ ਤੋਂ ਬਾਅਦ ਕੋਸ਼ਿਸ਼ ਕਰੋ, ਨਹੀਂ ਤਾਂ ਸਵੇਰੇ ਸਵੇਰੇ ਆਪਣਾ ਸੁਬਾਹ ਸੁਬਾਹ ਪਨੀਰੀ ਬੀਜੋਗੇ ਤਾਂ ਆਪਣੀ ਪਨੀਰੀ ਦੀ ਗਰੋਥ ਵਧੀਆ ਹੁੰਦੀ ਹੈ, ਪਨੀਰੀ ਬਹੁਤ ਵਧੀਆ ਉੱਗਦੀ ਹੈ। ਸਾਰੇ ਜਿੰਨੇ ਵੀ ਆਪਾਂ ਦਾਣੇ ਪਾਉਂਦੇ ਹਾਂ, ਸਾਰੇ ਤਕਰੀਬਨ ਉੱਗ ਪੈਂਦੇ ਨੇ। ਜਦੋਂ ਆਪਾਂ ਦੁਪਹਿਰ ਵੇਲੇ ਪਨੀਰੀ ਬੀਜਦੇ ਹਾਂ, ਗਰਮੀ ਦੇ ਵਿੱਚ ਧਰਤੀ ਤਪੀ ਹੁੰਦੀ ਹੈ, ਤਾਪਮਾਨ ਬਹੁਤ ਉੱਚਾ ਹੋਇਆ ਹੁੰਦਾ ਹੈ, ਉਹਦੇ ਨਾਲ ਜਿਹੜਾ ਆਪਾਂ ਬੀਜ ਖਿਲਾਰਦੇ ਹਾਂ, ਉਹਦੇ ਆਪਾਂ ਬੀਜ ਨੂੰ ਸੇਕਾ ਲੱਗ ਜਾਂਦਾ, ਜਿਹਦੇ ਨਾਲ ਆਪਣੀ ਪਨੀਰੀ ਵਿਰਲੀ ਤਿਆਰ ਹੁੰਦੀ ਹੈ ਜਾਂ ਬਹੁਤ ਘੱਟ, ਜਾਂ ਕਈ ਵਾਰ ਤਾਂ ਵੀ ਆਪਣੀ ਪਨੀਰੀ ਉੱਗਦੀ ਹੀ ਨਹੀਂ ਗੀ ਇਹ, ਕਿਉਂਕਿ ਜਿਹੜਾ ਬੀਜ ਨੂੰ ਸੇਕਾ ਲੱਗਣ ਦੇ ਕਾਰਨ। ਇਸ ਕਰਕੇ ਕੋਸ਼ਿਸ਼ ਕਰੋ ਜਾਂ ਤਾਂ ਸੁਬਾਹ ਸੁਬਾਹ ਪਨੀਰੀ ਬੀਜੋ ਜਾਂ ਸ਼ਾਮ ਨੂੰ 5 ਵਜੇ ਤੋਂ ਬਾਅਦ। ਇਸ ਗਲਤੀ ਕਾਰਨ ਆਪਾਂ ਫਿਰ ਆਪਣੀ ਜਿਹੜੀ ਪਨੀਰੀ ਬਹੁਤ ਘੱਟ ਉੱਗਦੀ ਹੈ। ਇੱਕ ਤਾਂ ਆਪਾਂ ਬੀਜ ਬਹੁਤ ਮਹਿੰਗਾ ਲੈ ਕੇ ਆਪਾਂ ਜਦੋਂ ਆਪਾਂ ਬੀਜਦੇ ਹਾਂ, ਉਹ ਵੀ ਆਪਣਾ ਬੇਕਾਰ ਜਾਂਦਾ। ਉਸ ਤੋਂ ਬਾਅਦ ਜਿਹੜਾ ਆਪਣਾ ਸਮਾਂ ਬਰਬਾਦ ਹੁੰਦਾ ਤੇ ਜਿਹੜੀ ਆਪਾਂ ਉੱਪਰ ਜੋ ਮਿਹਨਤ ਕੀਤੀ ਆਪਣੀ ਸਾਰੀ ਬੇਕਾਰ ਜਾਂਦੀ ਹੈ। ਜਿਹੜੇ ਤੇ ਬੀਜ ਆਪਣੇ ਕੱਦੂ ਕਰਕੇ, ਕਈ ਆਪਣੇ ਬੀਜ ਬੀਜਦੇ ਨੇ ਪਨੀਰੀ ਕੱਦੂ ਕਰਕੇ ਵੀ, ਉਹਦਾ ਘੱਟ ਨੁਕਸਾਨ ਹੁੰਦਾ, ਕਿਉਂਕਿ ਉਹਦੇ ਵਿੱਚ ਆਪਣਾ ਬੀਜ ਨੂੰ ਸੇਕਾ ਨਹੀਂ ਲੱਗਦਾ, ਕਿਉਂਕਿ ਪਾਣੀ ਦੇ ਵਿੱਚ ਆਪਾਂ ਬੀਜ ਖਿਲਾਰਦੇ ਹਾਂ। ਬਾਕੀ ਜਿਹੜਾ ਆਪਾਂ ਜਿਵੇਂ ਸਵਾਹ ਦੇ ਨਾਲ, ਜਿਵੇਂ ਝੋਨੇ ਦੀ ਫੱਕ ਦੀ ਸਵਾਹ ਉੱਪਰ ਖਿਲਾਰਨੀ ਹੁੰਦੀ ਹੈ ਜਾਂ ਹੋਰ ਕਿਸੇ ਵਿਧੀ ਨਾਲ ਆਪਾਂ ਜਦੋਂ ਬੀਜ ਖਿਲਾਰਦੇ ਹਾਂ ਧਰਤੀ ਉੱਤੇ, ਸੁੱਕੀ ਧਰਤੀ ਉੱਤੇ, ਉਹਦੇ ਨਾਲ ਆਪਣਾ ਸੇਕਾ ਲੱਗਣ ਦੇ ਕਾਰਨ ਆਪਣਾ ਜਿਹੜਾ ਬੀਜ ਬਹੁਤ ਘੱਟ ਉੱਗਦਾ। ਇਸ ਕਰਕੇ ਕਿਸਾਨ ਵੀਰੋ, ਗਲਤੀ ਨਾ ਕਰਿਆ ਕਰੋ, ਜਾਂ ਤਾਂ ਸੁਬਾਹ ਸੁਬਾਹ ਜਾਂ ਸ਼ਾਮ ਨੂੰ 5 ਵਜੇ ਤੋਂ ਬਾਅਦ ਆਪਣਾ ਬੀਜ, ਆਪਣੀ ਪਨੀਰੀ ਦੀ ਬਿਜਾਈ ਕਰਿਆ ਕਰੋ। ਤੇ ਇਹ ਸੀ ਜੀ ਆਪਣੇ ਬੀਜ ਦੀ ਮਾਤਰਾ ਕਿੰਨੀ ਪਾਉਣੀ ਹੈ। ਬੀਜ ਦੀ ਸਹੀ ਮਾਤਰਾ ਪਾਓਗੇ ਤਾਂ ਆਪਣੀ ਪਨੀਰੀ ਬਹੁਤ ਵਧੀਆ ਤਿਆਰ ਹੋਵੇਗੀ। ਤੇ ਬਾਕੀ ਬਾਸਮਤੀ ਦੀ 1.5 ਤੋਂ 2 ਕਿਲੋ ਤੇ ਜਿਹੜੇ ਆਪਣੇ ਪੀਆਰ ਵੈਰਾਈਟੀਆਂ ਨੇ 2 ਕਿਲੋ ਤੋਂ ਲੈ ਕੇ ਆਪਾਂ 2.5 ਕਿਲੋ, ਜੇਕਰ ਆਪਾਂ ਪ੍ਰਤੀ ਮਰਲੇ ਦੇ ਹਿਸਾਬ ਨਾਲ ਬੀਜ ਪਾਉਣੇ ਆ ਤਾਂ ਆਪਣੀ ਬਹੁਤ ਵਧੀਆ ਪਨੀਰੀ ਤਿਆਰ ਹੋਵੇਗੀ। ਤੇ ਬਾਕੀ ਅਗਲੀ ਵੀਡੀਓ ਦੇ ਵਿੱਚ ਆਪਾਂ ਕਿੰਨੀਆਂ ਕਿੰਨੀਆਂ ਖਾਦਾਂ ਪਾਉਣੀਆਂ ਨੇ, ਕਿਉਂਕਿ ਖਾਦਾਂ ਪਾਉਣੀਆਂ ਵੀ ਬਹੁਤ ਜ਼ਿਆਦਾ ਜ਼ਰੂਰੀ ਨੇ। ਜੇਕਰ ਆਪਾਂ ਸਹੀ ਖਾਦਾਂ ਪਾਵਾਂਗੇ ਆਪਣੀ ਜ਼ਮੀਨ ਤਿਆਰੀ ਸਮੇਂ ਵੀ, ਆਪਣੀ ਜ਼ਮੀਨ ਦੀ ਤਿਆਰੀ ਸਮੇਂ, ਤਾਂ ਆਪਣੀ ਜਿਹੜੀ ਆਪਣੀ ਪਨੀਰੀ ਬਹੁਤ ਵਧੀਆ ਛੇਤੀ ਤਿਆਰ ਹੋਵੇਗੀ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।